ਸਤਿ ਸ਼੍ਰੀ ਅਕਾਲ ਜੀ। ਆਨਲਾਈਨ ਮਾਸਟਰ ਕੈਡਰ ਜਿਹੜਾ ਹੈਗਾ ਹੈਗਾ ਆਪਣਾ ਜਿਹੜਾ ਬੈਚ ਚੱਲ ਰਿਹਾ ਸੀ, ਉਹਦੇ 'ਚ ਆਲਰੇਡੀ ਬਹੁਤ ਜ਼ਿਆਦਾ ਸਟੂਡੈਂਟ ਹੋ ਚੁੱਕੇ ਨੇਗੇ ਤੇ ਉਹਨਾਂ ਦੇ ਇਕੱਲੇ ਇਕੱਲੇ ਦਾ ਕਮੈਂਟ ਵੀ ਪੜ੍ਹਨਾ ਹੁੰਦਾ ਜਦੋਂ ਆਪਾਂ ਕਲਾਸ ਲਾਉਂਦੇ ਆਂਗੇ, ਤਾਂ ਇਹ ਹੁੰਦਾ ਕਿ ਕਿਸੇ ਦਾ ਕਮੈਂਟ ਰਹਿ ਨਾ ਜਾਵੇ, ਕਿਸੇ ਦਾ ਡਾਊਟ ਰਹਿ ਨਾ ਜਾਵੇ, ਆਪਾਂ ਇਕੱਲੇ ਇਕੱਲੇ ਨੂੰ ਸੈਟੀਸਫਾਈ ਕਰਦੇ ਹਾਂ। ਇਸ ਲਈ ਸਿਰਫ ਪੰਜ ਸੀਟਾਂ ਹੀ ਬਾਕੀ ਨੇ ਉਸ ਬੈਚ 'ਚ, ਸਿਰਫ ਪੰਜ ਸੀਟਾਂ ਬਾਕੀ ਨੇ। ਉਸ ਤੋਂ ਬਾਅਦ ਉਸ ਬੈਚ 'ਚ ਕੋਈ ਸੀਟ ਨਹੀਂ ਹੋਊਗੀ। ਫਿਰ ਜਦੋਂ ਨਵਾਂ ਫਰੈਸ਼ ਬੈਚ ਲਾਂਚ ਕਰਾਂਗੇ ਮਾਸਟਰ ਕੇਡਰ ਦਾ, ਉਦੋਂ ਜਿਹੜੀ ਹੈਗੀ ਹੈਗੀ ਉਹਦੇ 'ਚ ਤੁਹਾਨੂੰ ਜਿਹੜੀ ਹੈਗੀ ਹੈ ਸੀਟ ਮਿਲੂਗੀ। ਸਿਰਫ ਪੰਜ ਸੀਟਾਂ ਬਾਕੀ ਨੇ, ਜੇ ਕਿਸੇ ਨੇ ਜਿਹੜਾ ਹੈਗਾ ਗਾ ਮਾਸਟਰ ਕੇਡਰ ਜੁਆਇਨ ਕਰਨਾ, ਕਰ ਸਕਦਾ ਹੈ। ਔਰ ਆਪਾਂ ਤੀਹ ਪਰਸੈਂਟ off ਵੀ ਉਹਨਾਂ ਪੰਜ ਸੀਟਾਂ ਲਈ। ਛੇਵੀਂ ਸੀਟ ਲਈ ਜਿਹੜੀ ਹੈਗੀ ਹੈ ਵੇਟ ਕਰਨਾ ਪਊਗਾ ਇੱਕ ਮਹੀਨੇ ਦਾ, ਫਿਰ ਆਪਾਂ ਇੱਕ ਮਹੀਨੇ ਬਾਅਦ ਨਵਾਂ ਬੈਚ ਸ਼ੁਰੂ ਕਰਾਂਗੇ। ਹੋ ਸਕਦਾ ਪੇਪਰ ਨੇੜੇ ਆ ਜੇ। ਤਾਂ ਜਿਹਨੇ ਵੀ online Punjabi master cadre, lecturer cadre ਦੀ ਜਿਹੜੀ ਹੈਗੀ ਹੈਗੀ ਬੈਚ ਦੀ ਤਿਆਰੀ ਕਰਨੀ ਹੈਗੀ ਹੈ, ਤਾਂ ਉਹ ਜਲਦੀ ਸਾਡੇ ਨਾਲ ਸੰਪਰਕ ਕਰ ਸਕਦਾ ਹੈ ਜੇ ਉਹ ਸਾਡੇ ਕੋਲੋਂ ਕਰਨਾ ਚਾਹੁੰਦਾ ਹੈ, ਕਿਉਂਕਿ ਫਿਰ ਜ਼ਿਆਦਾ ਬੱਚੇ ਹੋ ਗਏ ਜਦੋਂ, ਉਸ ਤੋਂ ਜ਼ਿਆਦਾ ਅਸੀਂ ਲਿਮਟਿਡ ਥਾਂ ਤੇ ਬੰਦ ਕਰ ਦਾਂਗੇ, ਫਿਰ ਕਮੈਂਟ ਦਿਸਣੇ ਬੰਦ ਹੋ ਜਾਂਦੇ ਨੇ, ਤਾਂ ਫਿਰ ਅਸੀਂ ਇਕੱਲੇ ਇਕੱਲੇ ਦਾ ਡਾਊਟ ਨਹੀਂ ਕਲੀਅਰ ਕਰ ਸਕਦੇ। ਤਾਂ ਸਾਡੇ ਲਈ ਇੱਕ ਇੱਕ ਬੱਚਾ ਇੰਪੋਰਟੈਂਟ ਹੈ, ਤਾਂ ਇੱਕ ਇੱਕ ਦਾ ਡਾਊਟ ਇੰਪੋਰਟੈਂਟ ਹੈ, ਇੱਕ ਇੱਕ ਦੀ ਤਿਆਰੀ, ਇੱਕ ਇੱਕ ਦਾ ਫਿਊਚਰ ਇੰਪੋਰਟੈਂਟ ਹੈ। ਤਾਂ ਸਿਰਫ ਪੰਜ ਸੀਟਾਂ ਬਾਕੀ ਨੇ ਆਨਲਾਈਨ ਮਾਸਟਰ ਕੇਡਰ ਲਈ। ਜੇ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ, ਤੁਹਾਡਾ Perfect Exam Point ਦੇ ਪਲੇਟਫਾਰਮ ਤੇ ਸਵਾਗਤ ਹੈ ਤੁਹਾਡਾ। ਨੀਚੇ ਆ ਰਹੇ ਨੰਬਰ ਤੇ ਸੰਪਰਕ ਕਰਕੇ ਤੁਸੀਂ ਸਾਡੇ ਨਾਲ ਕਾਲ ਕਾਲ ਵੀ ਕਰ ਸਕਦੇ ਹੋ ਤੇ ਤੇ WhatsApp ਵੀ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।